ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਇੱਕੀਵੀਂ ਪੌੜੀ ਦੀ ਵਿਆਖਿਆ ਪਾਉਂਦੇ ਹਾਂ। ਧਿਆਨ ਨਾਲ ਸਰਵਣ ਕਰਨਾ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸਤਿਗੁਰੂ ਪਾਤਸ਼ਾਹ ਕਹਿੰਦੇ, ਭਾਈ ਤੀਰਥਾਂ ਤੇ ਜਾਣ ਵਾਲੇ ਲੋਕ, ਤਪ ਕਰਨ ਵਾਲੇ, ਦਇਆ ਕਰਕੇ ਦਿੱਤਾ ਹੋਇਆ ਦਾਨ ਹੈ ਜਿਹੜਾ, ਇਹ ਭਾਵੇਂ ਬਹੁਤ ਚੰਗੀ ਗੱਲ ਹੈ। ਅੱਜ ਹੜ੍ਹਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ, ਇੱਦਾਂ ਦਾਨ ਦੇਣਾ ਮਨ੍ਹਾ ਨਹੀਂ ਹੈ। ਦਾਨ ਦੇਣਾ ਜਿਹੜੇ ਮਨ੍ਹਾ ਉਹ ਹੈ ਜਿਹੜਾ ਤੀਰਥਾਂ ਦੇ ਉੱਤੇ ਜਾ ਕੇ ਬੈਠੇ ਤੇ ਅਨੇਕਾਂ ਤਰ੍ਹਾਂ ਦੇ ਲੋਕ ਕਿਨਾਰਿਆਂ ਦੇ ਉੱਤੇ ਆਪਣੇ ਲੋਕਾਂ ਨੂੰ ਹੈਂਡੀਕੈਪਟ ਬਣਾ ਕੇ ਮੰਗਤਿਆਂ ਮੰਗਤੇ ਬੱਚਿਆਂ ਨੂੰ ਚੁੱਕ ਕੇ ਉਹਨਾਂ ਨੂੰ ਤਰਸਵਾਨ ਹਾਲਤ ਦੇ ਵਿੱਚ ਛੱਡ ਜਾਂਦੇ ਨੇ ਤੇ ਉੱਥੇ ਜਾ ਕੇ ਜਿਹੜਾ ਪੈਸਾ ਦਿੱਤਾ ਜਾਂਦਾ ਉਹਦੀ ਦੁਰਵਰਤੋਂ ਹੁੰਦੀ ਹੈ। ਮਹਾਰਾਜ ਕਹਿੰਦੇ ਇਹ ਲੋਕਾਂ ਦੇ ਵਿੱਚ ਇੱਕ ਪ੍ਰਚਲਿਤ ਸੀ ਵੀ ਤੀਰਥਾਂ ਤੇ ਜਾ ਕੇ ਦਾਨ ਕਰੋ, ਉੱਥੇ ਬੈਠੇ ਹੋਏ ਪਖੰਡੀ ਲੋਕ ਉਹ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ, ਉਹਨਾਂ ਨੂੰ ਦਾਨ ਕਰਨ ਦੇ ਨਾਲ ਮਹਾਰਾਜ ਕਹਿੰਦੇ ਕੁਛ ਨਹੀਂ ਮਿਲਦਾ। ਜੇ ਕੋ ਪਾਵੈ ਤਿਲ ਕਾ ਮਾਨ, ਜੇ ਕੋਈ ਪਾ ਵੀ ਲੈਂਦਾ ਹੈ ਤਾਂ ਤਿਲਕ ਮੌਕੇ ਦੀ ਸ਼ਾਬਾਸ਼ ਜਿਹੜੀ ਉਹ ਪੁਜਾਰੀ ਭਿਖਾਰੀ ਦਿੰਦੇ ਹੈ, ਬਸ ਇਸ ਤੋਂ ਬਾਅਦ ਕੁਛ ਨਹੀਂ। ਉਸ ਤੋਂ ਬਾਅਦ ਉਹ ਉਹਨਾਂ ਦੀ ਮਿਸਯੂਜ਼ ਕਰਕੇ ਉਸ ਪੈਸੇ ਨੂੰ ਨਸ਼ੇ ਵੱਲ, ਵਿਸ਼ੇ ਵੱਲ, ਵਿਕਾਰਾਂ ਦੇ ਵਿੱਚ ਖਚਤ ਕੀਤਾ ਜਾਂਦਾ ਹੈ। ਪਰ ਜਿਹੜਾ ਲੋੜਵੰਦਾਂ ਦੀ ਮਦਦ ਕਰਨਾ ਹੈ, ਉਹ ਦਾਨ ਹੈ ਜਿਹੜਾ ਲੇਖੇ ਦੇ ਵਿੱਚ ਹੈ। ਉਹ ਹੈ ਜਿਵੇਂ ਹੁਣ ਹੜ੍ਹ ਆਏ ਹੋਏ ਨੇ, ਕਿਸੇ ਤਰ੍ਹਾਂ ਦੀ ਕੋਈ ਆਫਤ ਆ ਗਈ, ਰਲ ਮਿਲ ਕੇ ਜਿਹੜਾ ਜਿਨ੍ਹਾਂ ਦੇ ਕੋਲ ਪਹੁੰਚ ਹੈ ਉਹ ਭਾਈ ਦਾਨ ਕਰਦੇ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਉਹ ਲੇਖੇ ਦੇ ਵਿੱਚ ਆ, ਕਿਸੇ ਬੱਚਿਆਂ ਦੇ ਮੂੰਹ ਵਿੱਚ ਅੰਨ ਪਾਣੀ ਪੈਂਦਾ ਹੈ, ਕਿਸੇ ਦਾ ਘਰ, ਕਿਸੇ ਨੂੰ ਆਸਰਾ ਮਿਲਦਾ ਹੈ। ਇਹ ਗੌਰਮੈਂਟ ਵੀ ਕਰਦੀ ਹੈ, ਪਰ ਆਮ ਸੰਸਥਾਵਾਂ ਵੀ ਬਹੁਤ ਕਰਦੀਆਂ ਨੇ। ਸਭ ਦਾ ਤਹਿ ਦਿਲੋਂ ਧੰਨਵਾਦ ਹੈ। ਇੱਦਾਂ ਦੇ ਦਾਨ ਦੇ ਉੱਤੇ ਤਾਂ ਕੋਈ ਰੋਕ ਨਹੀਂ, ਪਰ ਜਿਹੜੇ ਪੁਜਾਰੀ ਨੇ ਬਣਾਏ ਹੋਏ ਅੱਡੇ ਨੇ ਉਹਨਾਂ ਤੇ ਜਾ ਕੇ ਦਾਨ ਕਰੋਗੇ ਤਾਂ ਤੁਹਾਨੂੰ ਇੱਕ ਤਿਲਕ ਜਨ ਮਾਤਰਾ ਜਿਹੜੀ ਸ਼ਾਬਾਸ਼ੀ ਮਿਲ ਜਾਣੀ ਹੈ ਮੌਕੇ ਤੇ, ਤੇ ਹੋ ਸਕਦਾ ਤੁਹਾਨੂੰ ਆਪੋ ਆਪਣੀਆਂ ਮਰਿਆਦਾ ਅਨੁਸਾਰ ਕੋਈ ਸਰੋਪਾ ਦੇ ਦੇਵੇ, ਪਰ ਬਾਅਦ ਵਿੱਚ ਤੁਹਾਡੇ ਪੈਸੇ ਦੀ ਜਿਹੜੀ ਮਿਸਯੂਜਿੰਗ ਹੁੰਦੀ ਹੈ, ਉਸ ਤੋਂ ਮਹਾਰਾਜ ਕਹਿੰਦੇ ਭਾਈ ਬਚਣ ਦੀ ਲੋੜ ਹੈ। ਉਸ ਤੋਂ ਵਧੀਆ ਤਾਂ ਇਹ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ। ਗੁਰੂ ਦਾ ਸ਼ਬਦ, ਗੁਰੂ ਸ਼ਬਦ ਨੂੰ ਸੁਣ ਕੇ ਮੰਨ ਕੇ ਤੇ ਆਪਣੇ ਮਨ ਵਿੱਚ ਅਮਲੀ ਰੂਪ ਦੇ ਵਿੱਚ ਪਿਆਰ ਦੇ ਪਿਆਰ ਕਰਕੇ ਭਾਵ ਉਸ ਨੂੰ ਹਿਰਦੇ ਦੇ ਵਿੱਚ ਵਸਾਓ। ਫਿਰ ਕੀ ਕਰਨਾ ਹੈ? ਬਾਹਰਲੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ। ਇਹ ਸਾਰੇ ਕਰਮਕਾਂਡ ਜਿਹੜੇ ਦਾਨ ਪੁੰਨ ਨੇ, ਇਹ ਵੀ ਕਰਨ ਦੀ ਲੋੜ ਨਹੀਂ। ਅੰਤਰਗਤ ਤੀਰਥ ਮਲ ਨਹਾਓ, ਆਪਣੇ ਅੰਦਰਲੇ ਤੀਰਥ ਦੇ ਵਿੱਚ ਤੁਸੀਂ ਮਲ ਮਲ ਕੇ ਨਹਾਉਣਾ ਕਰੋ। ਇਹ ਸ਼ਬਦ ਗੁਰੂ ਦਾ ਗਿਆਨ ਹੈ ਜਿਹੜਾ ਇਸ ਨੂੰ ਆਪਣੇ ਅੰਦਰਲੇ ਤੀਰਥ ਦੇ ਨਾਲ ਜੋੜਦਾ ਹੈ ਤੇ ਉੱਥੇ ਇਸ਼ਨਾਨ ਕਰਕੇ ਤੁਸੀਂ ਆਪਣੇ ਮਨ ਦੀ ਮੈਲ ਲਾਹ ਸਕਦੇ ਹੋ। ਬਾਹਰ ਧੋਣ ਦੇ ਨਾਲ ਕੁਛ ਨਹੀਂ ਮਿਲਦਾ ਤੇ ਸਰੀਰ ਨੂੰ ਭਾਵੇਂ ਲੱਖਾਂ ਵਾਰੀ ਧੋ ਲਓ, ਜਿਹੜੀ ਮਨ ਦੀ ਪਵਿੱਤਰਤਾ ਹੈ ਉਹ ਨਹੀਂ ਹੁੰਦੀ। ਜੇਕਰ ਤੁਸੀਂ ਸ਼ਬਦ ਗੁਰੂ ਦੇ ਰਾਹੀਂ ਆਪਣੇ ਮਨ ਦੀ ਮੈਲ ਲਾਹੋਗੇ ਅੰਦਰਲੇ ਤੀਰਥ ਦੇ ਵਿੱਚ, ਤਾਂ ਤੁਸੀਂ ਸ੍ਰੇਸ਼ਟ, ਉੱਤਮ ਤੇ ਸਾਫ਼ ਹੋ ਜਾਓਗੇ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਜਿੰਨੇ ਵੀ ਗੁਣ ਨੇ ਹੇ ਗੁਰੂ ਪਰਮਾਤਮਾ ਸਾਰੇ ਤੇਰੇ ਨੇ। ਭਾਵੇਂ ਉਹ ਮੈਨੂੰ ਮੇਰੇ ਮਾਤਾ ਪਿਤਾ ਤੋਂ ਗੁਣ ਮਿਲਿਆ, ਭਾਵੇਂ ਉਹ ਮੈਨੂੰ ਆਮ ਇਸ ਸ੍ਰਿਸ਼ਟੀ ਦੇ ਉੱਤੋਂ ਪਸ਼ੂ ਪੰਛੀਆਂ ਤੋਂ ਗੁਣ ਮਿਲਿਆ, ਭਾਵੇਂ ਮੈਨੂੰ ਗੁਰੂ ਗ੍ਰੰਥ ਸਾਹਿਬ ਤੋਂ ਗੁਣ ਗੁਣ ਮਿਲਿਆ, ਇਹ ਸਾਰੇ ਗੁਣ ਤੇਰੇ ਨੇ। ਜਿੰਨੇ ਵੀ ਮੇਰੇ ਅੰਦਰ ਗੁਣ ਨੇ ਇਹ ਸਾਰੇ ਤੇਰੇ ਨੇ, ਕਿਉਂਕਿ ਮੈਂ ਤਾਂ ਬਿਨਾਂ ਗੁਣਾਂ ਤੋਂ ਪੈਦਾ ਹੋਇਆ ਸੀ, ਮੇਰਾ ਆਪਣਾ ਕੋਈ ਗੁਣ ਵੀ ਨਹੀਂ ਹੈ। ਬਾਅਦ ਵਿੱਚ ਮੈਨੂੰ ਜਿਹੜੇ ਗੁਣ ਨੇ ਉਹ ਜਿੰਨੇ ਵੀ ਮੈਨੂੰ ਮਾਤਾ ਦੇ ਪੇਟ ਵਿੱਚ ਜਾਂ ਬਾਹਰ ਮਿਲੇ, ਉਹ ਸਾਰੇ ਤੇਰੇ ਗੁਣ ਹਨ। ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤ ਦੇ ਤੱਤੇ ਨੂੰ ਸਿਹਾਰੀ ਹੈ ਭਗਤੀ, ਇਸਤਰੀ ਲਿੰਗ ਸ਼ਬਦ ਹੈ। ਬਿਨਾਂ ਗੁਣਾਂ ਤੋਂ ਭਗਤੀ ਨਹੀਂ ਹੁੰਦੀ ਭਾਈ, ਭਗਤੀ ਤੋਂ ਬਿਨਾਂ ਤੁਸੀਂ ਭਗਤ ਨਹੀਂ ਕਹਾ ਸਕਦੇ। ਔਗਣਾਂ ਦਾ ਤਿਆਗ ਕਰੋ, ਗੁਣਾਂ ਦਾ ਧਾਰਨ ਕਰੋ, ਤਾਂ ਹੀ ਤੁਸੀਂ ਭਗਤ ਹੋ, ਤਾਂ ਹੀ ਤੁਹਾਡੀ ਭਗਤੀ ਹੈ। ਜੇ ਤੁਸੀਂ ਭੇਖ ਦੇ ਵਿੱਚ ਤਾਂ ਜਿੰਨੇ ਵੀ ਮਰਜ਼ੀ ਵੱਡੇ ਹੋ ਜਾਓ, ਜਿੰਨੇ ਮਰਜ਼ੀ ਤੁਸੀਂ ਵੱਡਾ ਭੇਖ ਕਰ ਲਓ, ਪਰ ਜੇ ਤੁਹਾਡੇ ਅੰਦਰ ਗੁਣ ਨਹੀਂ ਤਾਂ ਤੁਹਾਡੇ ਕੋਲ ਕੱਖ ਨਹੀਂ। ਜੇ ਔਗਣ ਨੇ ਤਾਂ ਤੁਸੀਂ ਜ਼ਹਿਰ ਪੀ ਰਹੇ ਹੋ, ਜੇ ਗੁਣ ਨੇ ਤਾਂ ਤੁਸੀਂ ਅੰਮ੍ਰਿਤ ਪੀ ਰਹੇ ਹੋ। ਬਿਨ ਗੁਣ ਕੀਤੇ ਭਗਤ ਨਾ ਹੋਏ, ਸਵਾਸਥ ਆਥ ਬਾਣੀ ਬਰਮਾਓ। ਐਸੀ ਬਾਣੀ ਬਰਮਾਓ ਜਿਹੜੀ ਵੱਡਿਆਂ ਦੀ ਲਿਖੀ ਹੋਈਆਂ ਚੰਗੀਆਂ ਗੱਲਾਂ ਨੇ, ਜਿਹੜੀ ਬਾਣੀ ਹੈ, ਜਿਹੜੀ ਬ੍ਰਹਮ ਦੀ ਬਾਣੀ ਹੈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਭਾਈ ਉਹ ਵਸ ਜਾਂਦੀ ਹੈ ਤੇ ਉਹਨਾਂ ਨੂੰ ਤਾਂ ਫਿਰ ਮਾਇਆ ਵੀ ਜੈ ਜੈ ਮਾਇਆ ਵੀ ਜੈ ਜੈਕਾਰ ਕਰਦੀ ਹੈ, ਭਾਵ ਉਹਨਾਂ ਦੇ ਪਿੱਛੇ ਲੱਗੀ ਫਿਰਦੀ ਹੈ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੈ ਸਦਾ ਵਸਾਏ।
ਸਤ ਸੁਹਾਣ ਸਦਾ ਮਨ ਚਾਉ, ਉਹਨਾਂ ਦੇ ਅੰਦਰ ਸੱਤ ਆ ਜਾਂਦਾ ਹੈ। ਸੁਹਾਨ, ਉਹਨਾਂ ਦਾ ਸੁਹਾਗ ਸਦਾ ਲਈ ਅਟਲ ਸੁਹਾਗ, ਭਾਵ ਉਹ ਕਦੇ ਵੀ ਸੁਹਾਗਣਾ ਤੋਂ ਬਿਨਾਂ ਦੁਹਾਗਣ ਨਹੀਂ ਬਣਦੀਆਂ, ਹਮੇਸ਼ਾ ਹੀ ਸੁਹਾਗਣਾ ਰਹਿੰਦੀਆਂ ਹਨ, ਕਿਉਂਕਿ ਉਹਨਾਂ ਦਾ ਪਤੀ ਪਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ ਹੈ ਤੇ ਸਦਾ ਉਹਨਾਂ ਦੇ ਮਨ ਵਿੱਚ ਚਾਉ ਖੇੜਾ ਬਣਿਆ ਰਹਿੰਦਾ ਹੈ। ਕਾਵਣ ਸੁਵੇਲਾ ਵਕਤ ਕਾਵਣ, ਕਾਵਣ ਥਿਤ ਕਾਵਣ ਵਾਰ, ਕਾਵਣ ਸਿ ਰੁੱਤੀ ਮਾਹੁ ਕਾਵਣ ਜਿਤ ਹੋਆ ਆਕਾਰ। ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਵੀ ਆਹ ਕਿਹੜਾ ਵੇਲਾ ਸੀ ਜਦੋਂ ਸ੍ਰਿਸ਼ਟੀ ਬਣੀ ਹੈ ਤੇ ਕਿਹੜਾ ਵਕਤ ਸੀ ਤੇ ਕਿਹੜੀ ਥਿਤ ਸੀ, ਚੌਦਾਂ ਸੀ, ਮੱਸਿਆ ਸੀ, ਤੇ ਵਾਰ ਕਿਹੜਾ ਸੀ, ਦਿਨ ਸੀ, ਮੰਗਲਵਾਰ ਸੀ, ਬੁੱਧਵਾਰ ਸੀ, ਤੇ ਰੁੱਤ ਕਿਹੜੀ ਸੀ, ਪੱਤਝੜ ਸੀ, ਸਿਆਲ ਸੀ, ਗਰਮੀ ਸੀ ਜਾਂ ਸਰਦੀ ਸੀ, ਇਸ ਤਰ੍ਹਾਂ ਕਿਹੜੀ ਰੁੱਤ ਸੀ। ਮਾਹ ਕਾਵਣ, ਮਹੀਨਾ ਕਿਹੜਾ ਸੀ, ਜੇਠ ਸੀ, ਹਾੜ ਸੀ। ਜਿਤ ਹੋਆ ਆਕਾਰ, ਜਦੋਂ ਆ ਸ੍ਰਿਸ਼ਟੀ ਬਣੀ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਇਹ ਜਿਹੜੀ ਸ੍ਰਿਸ਼ਟੀ ਬਣੀ ਹੈ ਨਾ, ਇਹਦਾ ਕਿਸੇ ਨੂੰ ਨਹੀਂ ਪਤਾ। ਵੇਲ ਨਾ ਪਾਈਆ ਪੰਡਤੀ, ਜੇ ਪੰਡਤਾਂ ਨੂੰ ਜਿਨ੍ਹਾਂ ਦੇ ਕੋਲ ਇੱਕ ਸੌ ਅੱਠ ਗ੍ਰੰਥ ਨੇ ਉਹਨਾਂ ਨੂੰ ਪਤਾ ਹੁੰਦਾ ਤਾਂ ਉਹ ਆਪਣੇ ਅਠਾਰਾਂ ਪੁਰਾਣਾਂ ਦੇ ਵਿੱਚ ਲਿਖ ਦਿੰਦੇ, ਭਾਵ ਕਿਤੇ ਵੀ ਨਹੀਂ ਲਿਖਿਆ ਵੀ ਸ੍ਰਿਸ਼ਟੀ ਕਦੋਂ ਬਣੀ ਹੈ। ਵਕਤ ਨਾ ਪਾਇਓ ਕਾਦੀਆਂ, ਇਹ ਜਿਹੜਾ ਸਮਾਂ ਵਕਤ ਹੈ ਇਹ ਕਾਜ਼ੀਆਂ ਨੂੰ ਵੀ ਨਹੀਂ ਲੱਭਿਆ, ਮੁਸਲਮਾਨ ਫਿਰਕੇ ਨੂੰ। ਤੇ ਜੇ ਕਿਤੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਆਪਣੇ ਕੁਰਾਨ ਆਪਣੀ ਵੀ ਧਾਰਮਿਕ ਗ੍ਰੰਥ ਦੇ ਵਿੱਚ ਲਿਖ ਦਿੰਦੇ। ਥਿਤ ਵਾਰ ਨਾ ਜੋਗੀ ਜਾਣੈ, ਜਿਹੜੀ ਥਿੱਤ ਹੈ ਚੌਦਾਂ ਮੌਸਾ ਸਾਨੂੰ ਕੁੰਡਲੀਆਂ ਬਣਾ ਬਣਾ ਦਿੰਦੇ ਹੈ, ਇਹ ਜੋਤਸ਼ੀਆਂ ਨੂੰ ਵੀ ਨਹੀਂ ਪਤਾ ਵੀ ਕਿਹੜੀ ਦਿਨੋਂ ਕਦੋਂ ਸ੍ਰਿਸ਼ਟੀ ਸਾਜੀ ਗਈ ਹੈ। ਰੁੱਤ ਮਾਹ ਨਾ ਕੋਈ, ਨਾ ਕਿਸੇ ਨੂੰ ਰੁੱਤ ਦਾ ਪਤਾ ਹੈ, ਨਾ ਕਿਸੇ ਨੂੰ ਮਹੀਨੇ ਦਾ ਪਤਾ ਹੈ। ਜਾਂ ਕਰਤਾ ਸਿੱਟੀ ਕੋ ਸਾਜੇ ਆਪੇ ਜਾਣੈ ਸੋਈ। ਭਾਈ ਗੱਲ ਤਾਂ ਇੱਥੇ ਮੁੱਕਦੀ ਹੈ, ਜਿਹੜੇ ਕਰਤੇ ਨੇ ਇਹ ਸ੍ਰਿਸ਼ਟੀ ਰਚੀ ਹੈ, ਭਾਵ ਕਰਤਾ ਜਦੋਂ ਸ੍ਰਿਸ਼ਟੀ ਬਣਿਆ ਉਹ ਆਪ ਹੀ ਜਾਣਦਾ ਕਦੋਂ ਬਣਿਆ। ਸਾਡੇ ਤਾਂ ਅੰਦਾਜ਼ੇ ਆਈਡੀਏ ਹਨ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਮੈਂ ਕਿਵੇਂ ਐਡੀ ਵੱਡੀ ਸ੍ਰਿਸ਼ਟੀ ਦੀ ਸਿਫਤ ਸਲਾਹ ਕਰ ਸਕਦਾ ਜਦੋਂ ਮੈਨੂੰ ਪਤਾ ਹੀ ਨਹੀਂ।
ਤੇ ਕਿਵੇਂ ਉਹਦਾ ਮੈਂ ਵਰਣਨ ਵਿਖਿਆਨ ਕਰਾਂ ਤੇ ਕਿਵੇਂ ਉਸ ਨੂੰ ਜਾਣ ਸਕਦਾ, ਭਾਵ ਨਹੀਂ ਜਾਣ ਸਕਦਾ। ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ ਸਿਆਣਾ। ਨਾਨਕ ਸਾਹਿਬ ਕਹਿੰਦੇ ਭਾਈ ਹੇ ਨਾਨਕ, ਇੱਥੇ ਬੜੇ ਲੋਕ ਬੈਠੇ ਨੇ, ਕੋਈ ਆਪਣੇ ਇੱਕ ਤੋਂ ਵੱਡੇ ਤੋਂ ਵੱਡੇ ਸਿਆਣੇ ਕਹਾਉਣ ਵਾਲੇ ਬੜੀਆਂ ਗੱਲਾਂ ਆਖਦੇ ਹਨ, ਤੇ ਪਰ ਉਹਦਾ ਅੰਤ ਕਿਸੇ ਨੇ ਨਹੀਂ ਪਾਇਆ। ਇਹ ਸਾਰੀਆਂ ਝੂਠੀਆਂ ਗੱਲਾਂ ਨੇ। ਵੱਡਾ ਸਾਹਿਬ ਵੱਡੀ ਨਾਈ, ਉਹ ਵੱਡਾ ਜਿਹੜਾ ਸਾਹਿਬ ਹੈ ਨਾ, ਜਿਹੜਾ ਸੱਚ ਹੈ, ਨਿਜਮ ਅਟਲ ਹੁਕਮ ਰੂਪ ਸਿਧਾਂਤ ਰੂਪੀ ਰੱਬ ਹੈ, ਉਹ ਬਹੁਤ ਵੱਡਾ ਹੈ ਤੇ ਉਹਦੀ ਵਡਿਆਈ ਵੀ ਵੱਡੀ ਹੈ। ਕੀਤਾ ਜਾਂ ਕਾ ਹੋਵੇ, ਜਿਹਦਾ ਸਾਰਾ ਕੀਤਾ ਹੋਇਆ ਹੋਇਆ ਹੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨ ਸੋਹੈ। ਨਾਨਕ ਸਾਹਿਬ ਕਹਿੰਦੇ ਭਾਈ ਜੇ ਕੋਈ ਆਖੇ ਨਾ ਵੀ ਮੈਂ ਆਪਣੇ ਆਪ ਨੂੰ ਇਹ ਸਮਝੇ ਵੀ ਮੈਂ ਜਾਣ ਲਿਆ, ਤਾਂ ਕਹਿੰਦੇ ਜਦੋਂ ਅੱਗੇ ਜਾਊਗਾ ਨਾ, ਜਿੰਨਾ ਜਾਣ ਲਿਆ ਉਹ ਤੇ ਜਾਣ ਲਿਆ, ਜਦੋਂ ਹੋਰ ਅੱਗੇ ਵਧੂਗਾ, ਜਦੋਂ ਅੱਗੇ ਹੋਰ ਵਧੂਗਾ, ਕਿਉਂਕਿ ਅੰਤ ਨਹੀਂ ਹੈ, ਤਾਂ ਸੋਭਾ ਨਹੀਂ ਪਾਊਗਾ। ਭਾਵ ਆਪਣੇ ਆਪ ਨੂੰ ਸ਼ਰਮਿੰਦਗੀ ਦੇ ਵਿੱਚ ਹੀ ਮੰਨੇਗਾ ਵੀ ਮੈਂ ਕਹਿ ਦਿੱਤਾ ਸੀ ਮੈਂ ਜਾਣ ਲਿਆ, ਅੱਜ ਮੈਨੂੰ ਨਵਾਂ ਪਤਾ ਲੱਗਿਆ, ਕਿਉਂਕਿ ਮਨੁੱਖ ਹਰ ਰੋਜ਼ ਸਿੱਖਦਾ ਹੈ। ਜਾਣਦੇ ਤਾਂ ਅਸੀਂ ਗੱਡੀ ਚਲਾਉਣ ਨਹੀਂ, ਭਾਵੇਂ ਸਾਡੇ ਕੋਲ ਲਾਇਸੈਂਸ ਬਣੇ ਹੋਏ ਨੇ, ਅਸੀਂ ਨਿੱਤ ਗੱਡੀ ਦੇ ਜਿਹੜੇ ਗੁਣ ਨੇ, ਰੂਲ ਨੇ, ਜਦੋਂ ਗਲਤੀ ਹੋ ਜਾਂਦੀ ਹੈ ਉਦੋਂ ਪਤਾ ਲੱਗਦਾ ਵੀ ਇੱਥੇ ਮੇਰੀ ਗਲਤੀ ਸੀ ਤੇ ਇਹ ਤਾਂ ਮੈਂ ਭਾਈ ਅੱਜ ਸਿੱਖਿਆ। ਇਸ ਕਰਕੇ ਜਾਣਿਆ ਨਹੀਂ ਜਾ ਸਕਦਾ, ਬਹੁਤ ਵੱਡਾ ਹੈ। ਸੋ ਵੀਡੀਓ ਬਹੁਤ ਲੰਬੀ ਹੋ ਗਈ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਫੇਸਬੁੱਕ ਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।